ਚਲੰਦਰ ਸ਼ਾਹ ਜਲਾਟਰੀ ਤੜਾ ਸੱਟਾ ਧੱਕੇ ਸ਼ਾਈ ਝੂਠੇ ਪਰ ਇੰਟਾਂ ਦੇ ਵਿੱਚ ਸ਼ੀਤਲنگੁਰਾਲ ਜੀ ਜਿਹੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ ਹੈ ਮੁੱਖ ਮੰਤਰੀ ਸਾਹਿਬ ਦਾ ਉਹ ਆਪਣੇ ਉਹ ਆਪਣੇ ਵਿਚਾਰ ਤੁਹਾਡੇ ਚ ਰੱਖਣਗੇ ਅੱਜ ਦਾ ਜਿਹੜਾ ਇਹ ਸ਼ੀਤਲ ਲੰਗੁਰਾ ਜੀ ਇੰਤਜ਼ਾਰ ਕਰ ਰਹੇ ਮੁੱਖ ਮੰਤਰੀ ਸਾਹਿਬ ਦਾ ਜਲੰਧਰ ਵੈਸਟ ਦੇ ਲੋਕਾਂ ਨੇ ਨਾਲ ਜਿਹੜਾ ਉਹਨੇ ਵਾਅਦਾ ਕੀਤਾ ਸੀ ਕਿ ਜੇਕਰ ਮੇਰੇ ਵੈਸਟ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਨਾ ਹੋਇਆ ਮੈਂ ਖਿਸਾਲ ਬਾਗ ਅਸਤੀਫਾ ਦੇ ਦੂੰਗਾ ਸ਼ੀਤਲ ਲੰਗੁਰਾ ਜੀ ਨੇ ਸੱਤਾ ਨੂੰ ਤਿਆਗਦੇ ਹੋਏ ਭੈਣ ਜੀ ਉਧਰਲੇ ਪਾਸੇ ਇੱਧਰ ਨਹੀਂ ਅੰਦਰ ਨਹੀਂ

ਮੇਰਾ ਵਾਹ ਵੇ ਯਾਰ ਯਾਰ ਪੀੜਾ ਮਾਦਾ ਮੁਕਰਣਾ ਕੀਓ ਮੁਰਦਾਬਾ ਸ਼ੀਤਲੰਗਰਾਲ ਜਿੰਦਾਬਾਦ ਸਾਡੇ ਵਾਰੀ ਖੋਣ ਲੱਪੇ ਤੁਸੀਂ ਲਖੋ ਕੁੜੀਆਂ ਨੂੰ ਬੁਲਾਓ ਓ ਯਾਰ ਇੱਕ ਮਿੰਟ ਕੋਈ ਨਹੀਂ ਕਿਉਂ ਉਠਾਲਾ ਪੈਣਾ ਹੈ ਟਾਈਮ ਹੋ ਗਿਆ ਨਾ ਹੁਣ ਮੈਂ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਸ਼ੀਤਲੰਗਰਾਲ ਜੀ ਆਪਣੇ ਵਿਚਾਰ ਰੱਖਣ ਮੈਂ ਇਸ ਇਲਾਕੇ ਦੀ ਬੇਟੀ ਸ਼ੀਤਲنگਰਾਜ ਜੀ ਦੀ ਬੇਟੀ ਸਿਆਂਗੁਰਾਲ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਵੀ ਆਪਣੇ ਵਿਚਾਰ ਰੱਖਣਾ ਚਾਹੁੰਦੇ ਆ ਕਿਉਂਕਿ ਆਮ ਆਦਮੀ ਪਾਰਟੀ ਦੇ ਨੇਤਾ ਭਗਵੰਤ ਮਾਨ ਜੀ ਦੀ ਛਤਰ ਛਾਇਆ ਚ ਉਹਨਾਂ ਦੇ ਇਸ਼ਾਰੇ ਤੇ ਹਰ ਰੋ ਸ਼ੀਤਲنگਰਾਜ ਜੀ ਦੇ ਪਰਿਵਾਰ ਤੇ ਬੇਬੁਨਿਆਦ ਤੇ ਝੂਠੇ ਰੋਪ ਲਾ ਰਿਹਾ चलो ठीक है हूँ मैं टाइम हो गया हम मैं विनीत जोशी जी ने निवेदन चलो एक मिनट रह गया काउंट डाउन शुरू फिफ्टी नाइन फिफ्टी एट फिफ्टी सैवन फिफ्टी सिक्स फिफ्टी फाइव 54, 55 54 53 52 51 50 49 48 47 46 45 44 43 42 41 40 39 38 37 36 35 34 33 32 31 30 29 28 27 26 25 24 23 22 21 20 20 19 19 18 17 16 15 14 13 12 11 10 9 8 7 6 5 4, 3 2 1 ਭਾਰਤ ਭਾਰਤ ਮਾਤਾ ਕੀ ਪੱਜ ਗਿਆ ਸੀਐਮ ਭਾਈ ਜੀ ਸਾਰੇ ਪਿੱਛੇ ਰੋ ਇਹ ਮਾਈਕ ਤੇ ਬੋਲਣਗੇ ਹੇਟ ਹੁਰਰੇ ਭਾਈ ਜੀ ਚੋਮਰ ਦੇ ਆ ਰਹੇ ਭਾਈ ਜੀ ਹੈਲੋ ਸਾਰੇ ਵਿੱਚ ਹੋ ਜੋ ਬਲੇ ਵਿੱਚ ਹੋ ਜੋ ਭਾਈ ਜੀ ਭਾਈ ਜੀ ਸਾਰੇ ਮੀਡੀਆ ਦੇ ਮਿੱਤਰ ਤੁਹਾਡੇ ਪਿੱਛੇ ਹੋ ਜੋ

ਦੇਖੋ ਸ਼ੀਤਲ ਜੀ ਨੇ ਪਹਿਲੇ ਆਪਣੀ ਗੱਲ ਰੱਖਣੀ ਹੈ ਉਸ ਤੋਂ ਬਾਅਦ ਬਾਈਟ ਦੇਣਗੇ ਤੁਸੀਂ ਥੋੜਾ ਪਿੱਛੇ ਹੋ ਜਾਓ ਨਾ ਬਾਸ ਤੋਂ ਪਿੱਛੇ ਹੋ ਜਾਓ ਮੇਰੀ ਬੇਨਤੀ ਹੈ ਬਾਸ ਤੋਂ ਪਿੱਛੇ ਹੋ ਜਾਓ ਭਾਜੀ ਮਰਾ ਪਿੱਛੇ ਪਿੱਛੇ ਹੋ ਜਾਓ ਬਾਸ ਤੋਂ ਪਿੱਛੇ ਪਿੱਛੇ ਹੋ ਜਾਓ ਭਾਜੀ ਪਲੀਜ਼ ਪਲੀਜ਼ ਸਾਰੇ ਮੈਂ ਪਿੱਛੇ ਹੋ ਤੋ ਪਿੱਛੇ ਹੋ ਜਾਓ ਅਦਰ ਭਾਈ ਸਾਹਿਬ ਪਿੱਛੇ ਹੋ ਜਾਓ ਪੀਸ ਬਨੀ ਜੀ ਕਿਰਾਓ ਸ਼ੁਰੂ ਕੋਈ ਨਹੀਂ ਬਿਠਾਓ ਬੋਲੋ ਭਾਈ ਇੱਥੇ ਬੈਠੇ ਬੈਠੀ ਬੋਲ ਦੋ ਸ਼ੀਤਲ ਜੀ ਨੇ ਕਾਦੀ ਬੋਲਣਾ ਹੈ ਜਦ ਤੁਸੀਂ ਬਾਸ ਤੋਂ ਪਿੱਛੇ ਹੋ ਜਾਓਗੇ ਹੱਥ ਜੋੜਨੇ ਸ਼ੀਤਲ ਜੀ ਤੁਹਾਡਾ ਕਿ ਪਲੀਜ਼ ਸਾਰੇ ਨੂੰ ਬੇਨਤੀ ਹੈ ਨਹੀਂ ਨਹੀਂ ਉਹ ਦੁਆਰਾ ਮਾਈਕ ਦੇ ਦਾਂਗੇ ਤੇ ਮਾਈਕ ਤੋਂ ਆ ਰਹੀ ਹੈ ਕੀ ਕਰੀ ਜਿਹੜਾ ਕਰੀ ਭਾਜੀ ਜਿੰਨੂੰ ਇੱਬਰ ਦੇ ਇੰਦੇ ਲਈ ਆਇਓ ਨਾ ਪਲੀ ਜਰੇ ਦੋ ਮਿੰਟ ਅਸੀਂ ਸਮਾਂ ਦਿੱਤਾ ਸੀ ਜਿਸ ਗਿਆ ਸਾਹਿਬ ਨੇ ਕੱਲ ਚੈਲੰਜ ਕੀਤਾ ਮੈਂ ਨਹੀਂ ਕੀਤਾ ਅਸੀਂ ਸਮਾਂ ਦਿੱਤਾ ਸੀ ਕਿਸ ਇਨਸਾਨ ਸਾਹਿਬ ਨੇ ਕੱਲ ਚੈਲੰਜ ਕੀਤਾ ਮੈਂ ਨਹੀਂ ਕੀਤਾ ਮੈਂ ਉਹਨਾਂ ਦੇ ਉਹਨਾਂ ਦੇ ਕੰਟਰੋਲ ਰੂਮ ਦੇ ਉੱਤੇ ਪਹਿਲੇ ਕਾਲ ਕਰਾਂਗਾ ਪੁੱਛਾਂਗਾ ਕਿ ਸੀਐਮ ਤੋਂ ਜਲੰਧਰ ਆ ਰਹੇ ਆ ਜੋ ਆ ਰਹੇ ਮੈਂ ਉਹਨਾਂ ਦੀ ਹੋਰ ਵੇਟ ਕਰਾਂਗਾ ਹੋਰ ਹੀ ਤਿਆਰ ਕਰਾਂਗਾ ਮੈਂ ਮੈਂ ਉਹਨਾਂ ਦੇ ਮੈਂ ਉਹਨਾਂ ਦੇ ਕੰਟਰੋਲ ਰੂਮ ਤੇ ਕਾਲ ਕਰਨ ਜਾ ਰਿਹਾ ਪਾਜੀ ਮੈਨੂੰ ਕਿਉਂਕਿ ਇਹ ਕੋਈ ਭਾਈ ਸਾਹਿਬ ਅਸੀਂ ਸਾਰੇ ਇਹਦੇ ਉੱਤੇ ਚੜ ਕੇ गिर ਜਾਣਾ ਪਾਜੀ ਗਿਰ ਜਾਣਾ ਬੈਂਚ ਬਾਜੀ ਉਹ ਉਹਨਾਂ ਦਾ ਨੰਬਰ ਹੈ 072 27 41458 ਐਸ.ਐਮ ਦੇ ਕੰਟਰੋਲ ਹੁੰਦਾ ਨੰਬਰ ਹੈ ਉਹਨਾਂ ਨੂੰ ਮੈਂ ਕਾਲ ਕਰਕੇ ਪਹਿਲੇ ਪੁੱਛਾਂਗਾ ਕਿ ਉਹਨਾਂ ਦਾ ਜਿਹੜਾ ਕੱਲ ਚੈਲੰਜ ਕੀਤਾ ਸੀ ਉਹ ਆ ਰਿਹਾ

ਸੋਹਣਾ ਰੱਬ ਆਪੇ ਬਣਾ ਦੇਵੇ ਜੀ ਇਹਨਾਂ ਦੇ ਕਾਰਡ ਸਾਹਿਬ शांति पुलिस आइलैंड नंबर मिल गया उन्होंने भाजी टेबल टेबल की कर रहे पिछले भाजी दूसरा फोन भी करता उन्होंने ਸਿੱਧਾ ਅਗਲਾ ਪੀਐਮ ਸਾਹਿਬ ਦਾ ਨੰਬਰ ਦਿਲਾਓ ਪੀਐਮ ਸਾਹਿਬ ਦਾ ਪਰਸਨਲ ਨੰਬਰ ਹੋਏਗਾ ਪਹਿਲਾਂ ਇੱਕ ਵਾਰੀ ਹੱਥੇ ਨੇ ਦੇਖ ਲਓ ਕਿ ਤੱਕ ਨੰਬਰ ਆਉਂਦਾ ਹੋਵੇ ਭਾਜੀ ਪਲੀਜ਼ ਨੀਚੇ ਆ ਜਿਓ ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਫਿਰ ਤੁਸੀਂ ਕਹਿ ਰਹੇ ਹੋ ਸਕੋਰਟੀ ਟੇਬਲ ਛੁੱਟ ਜਾਏਗਾ ਮੈਂ ਤੁਹ ਆ ਜਾ ਸਾਰਿਆਂ ਦਾ ਧਿਆਨ ਦਿੱਤੇ ਧੰਨਵਾਦ ਕਰਦਾ ਮੀਡੀਆ ਦਾ ਜਿਹੜੇ ਵੀ ਮੇਰੇ ਹਲਕੇ ਤੋਂ ਜਿਹੜੇ ਆਪਣੇ ਪੁੱਤਰ ਨੂੰ ਪਿਆਰ ਕਰਦੇ ਉਹ ਲੋਕ ਵੀ ਅੱਜ ਮੇਰੇ ਦਰਦ ਦੇ ਨਾਲ ਉਹ ਵੀ ਲੋਕ ਇਸ ਦਰਦ 'ਚ ਖੜੇ ਆ ਕਿ ਕੱਲ ਇਸੇ ਰੋਡ ਦੇ ਉੱਤੇ ਕਿ ਮੈਂ ਇਸ ਜਲੰਧਰ ਵੈਸਟ ਨੂੰ ਇਸ ਜਲੰਧਰ ਸ਼ਹਿਰ ਨੂੰ ਬਚਾਉਣ ਦੇ ਲਈ ਇੱਕ ਅਪੀਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਮੇਰੇ ਪਰਿਵਾਰ ਮੇਰੇ ਉੱਤੇ ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਨਜਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤੇ ਇੱਕ ਵੋਟ ਦੇ ਖਾਤੇ ਤੁਸੀਂ ਮੇਰੇ ਪਰਿਵਾਰ ਨੂੰ ਪੰਡਣ ਦੀ ਕੋਸ਼ਿਸ਼ ਕਰ ਰਹੇ ਹੋ ਮੇਰੇ ਪਰਿਵਾਰ ਦਾ ਨਿੱਜੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਪਰ ਤੁਸੀਂ ਆਪਣੀ ਨਲਕੀ ਨਹੀਂ ਛੋ ਕਰ ਰਹੇ ਕਿ ਮੇਰੀ ਵੀ ਗਲਤੀ ਹੈ ਮੇਰੀ ਵੀ ਸਰਕਾਰ ਦੀ ਕੋਈ ਗਲਤੀ ਹੈ ਕਿ ਜਿਹੜੇ ਮੁਖੀਆ ਜਿਹੜੇ ਲੋਕ ਮੈਚ ਇੱਥੇ ਬਿਠਾਏ ਹੋਏ ਆ ਉਹ ਆ ਜਲੰਧਰ ਨੂੰ ਦੋਨੋਂ ਹੱਥਾਂ ਨਾਲ ਲੁੱਟ ਰਹੇ ਆ ਅੱਜ ਗੱਲ ਕਰਾਂ ਮੈਂ ਲਾਟਰੀ ਦੀ ਗੱਲ ਕਰਾਂ ਡਾਡੇ ਸੱਤੇ ਦੀ ਗੱਲ ਕਰਾਂ ਮਾਫੀਆ ਦੀ ਇਹ ਸਾਰਾ ਕੁਝ ਅੱਜ ਉਹਨਾਂ ਦੇ ਲੋਕ ਜਿਹੜੇ ਚਲਾ ਰਹੇ ਆ ਉਹਨਾਂ ਨੇ ਕਿਹਾ ਕਿਸੇ ਤਲਗਰਾਲ ਨੇ ਕਿਹਾ ਕਿ 5 ਤਰੀਕ ਨੂੰ ਮੈਂ ਲਾਈਵ ਹੋ ਕੇ ਜਿਹੜੇ ਮੇ ਕੋਲ ਐਵੀਡੈਂਸ ਹੈ ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ ਇਹਨਾਂ ਦੇ ਐਮ.ਐਲ.ਏ ਅੱਜ ਜੋ ਹਲਾਕ ਮੇਰੇ ਪੰਜਾਬ ਦੇ ਬਣਾਏ ਹੋਏ ਆ ਦੋਨੋਂ ਵਕਤਾਂ ਨਾਲ ਲੁੱਟ ਰਹੇ ਆ ਇਹ ਮੈਂ ਨਹੀਂ ਕਹਿ ਰਿਹਾ ਨਾ ਕੋਈ ਮੇਰਾ ਆਪਣਾ ਨਿੱਜੀ ਪਜਮਨ ਬੋਲਦਾ ਤੇ ਉਹ ਬ్రਦਰ ਯਾਨਾ ਮੇਰਾ ਕੋਈ ਨਿੱਜੀ ਕੋਈ ਇਹ ਮੇਰੀ ਕੋਈ ਆਪਣੀ ਪਰਸਨਲ ਗੱਲ ਹੈ ਇਹ ਇਹਨਾਂ ਦਾ ਐਮਐਲਏ ਜਲੰਧਰ ਦੇ ਐਮਐਲਏ ਰਮਨ ਅਰੋੜਾ ਜੋ ਜਲੰਧਰ ਤੋਂ ਹੈ ਸੈਂਟਰ ਤੋਂ ਐਮਐਲਏ ਹੈ ਉਹ ਮੇਰੇ ਨਾਲ ਜੋ ਗੱਲ ਕਰ ਰਿਹਾ ਮੇਰੇ ਕੋਲ ਜੋ ਪਿਛੋ ਜੋ ਦੋਨੋਂ ਪਿਛੋ ਤੋਂ ਧਰਮੀ ਦਾ ਮੀਡੀਆ ਸਾਰਾ ਇਹ ਚਲੋ ਜੋ ਮੇਰੇ ਕੋਲ ਐਵੀਡੈਂਸ ਹੈ ਜੋ ਮੇਰੇ ਕੋਲ ਰਿਕਾਰਡਿੰਗ ਹੈ ਉਹ ਇੱਕ ਬਹੁਤ ਇੰਪੋਰਟੈਂਟ ਐਵੀਡੈਂਸ ਹੈ ਔਰ ਇਹ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੀ ਗੱਲ ਮੈਂ ਵੀ ਇੱਕ ਐਮਐਲਏ ਸੀ ਤੁਹਾਡੇ ਅਰਕੇ ਦੇ ਵਿੱਚ ਸਰਦਾਰ ਬਲਕਾ ਸਿੰਘ ਵੀ ਇੱਕ ਐਮਐਲਏ ਆ ਤੁਹਾਡੇ ਅਰਕੇ ਦੇ ਵਿੱਚ ਇੰਦਰਜੀਤ ਕੋਰਮਨ ਜਿਹੜੀ ਨਕੋਦਰ ਦੀ ਐਮਐਲਏ ਆ ਕੀ ਗੱਲ ਕੱਲੇ ਰਮਨ अरोड़ा ਜਿਹਦੇ ਘਰੀ ਤੁਹਾਡੇ ਪੈਂਝ ਕਿਉਂ ਆਂਦੇ ਆ ਤੁਹਾਡੇ ਪੈਂਝੀ ਕੱਲੇ ਰਮਨ अरोड़ा ਜੀ ਦੇ ਘਰੀ ਕੋਣ ਨੂੰ ਪਸੰਦ ਆਂਦਾ ਕੀ ਗੱਲ ਬਾਕੀ ਕਾਰਕਿਰਤਾ ਦੇ ਘਰਾਂ 'ਚ ਪੈਂਜੀ ਦਾ ਕਿਹੜਾ ਕੋਈ ਨਹੀਂ ਲੱਗਿਆ ਕਿਉਂ ਨਹੀਂ ਜਾ ਪਾਏ ਕਿਉਂਕਿ ਬਾਕੀ ਕਾਰਕਿਰਤਾ ਗਰੀਬ ਹੈ ਬਾਕੀ ਕਾਰਕਿਰਤਾ ਇੰਨਾ ਯੋਗ ਨਹੀਂ ਕਿ ਜੋ ਰਮਨ अरोड़ा ਜੀ ਅੱਜ ਗੱਲਾਂ ਕਰ ਰਹੇ ਆ ਕਿ ਕਿਸ-ਕਿਸ ਤਰੀਕੇ ਦੀਆਂ ਜੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਆ ਇਹ ਤੁਸੀਂ ਰਮਨ अरोड़ा ਜੀ ਕੋ ਪੁਸਤਕ ਦਿਓ ਤੁਸੀਂ ਕੱਲ ਆਪਣੀ ਗਲਤੀ ਨਹੀਂ ਮੰਨੀ ਇਹ ਨਹੀਂ ਕਿਹਾ ਕਿ ਅਗਰ ਸੀਤਲੰਗਰਾਲ ਕੋਈ ਐਵੀਡੈਂਸ ਲੈ ਕੇ ਆਏਗਾ ਮੈਂ ਆਪਣੇ ਐਮ.ਐਲ.ਏ ਦੇ ਖਿਲਾਫ ਕਾਰਵਾਈ ਕਰਾਂਗਾ ਕੀ ਕਿਹਾ ਇੱਥੇ ਕੋਸ਼ਿਸ਼ ਕਰ ਲਿਆ ਕਹੀ ਜਾਂਦਾ ਫੇਸਬੁੱਕ ਤੇ ਬੋਲੀ ਜਾਂਦਾ ਉਹ ਜਿਹੜਾ ਤੂੰ ਕੱਲ ਕਰਨਾ ਹੈ ਅੱਜ ਕਰ ਹੁਣੇ ਕਰ ਸੀਐਮ ਸਾਹਿਬ ਤੁਹਾਡੀ ਜਿਹੜੀ ਕਬਰਾਰ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ ਤੁਹਾਡੇ ਵਿੱਚ 10 ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ ਉਹ ਹਾਰ ਦਿਖਾਈ ਦੇ ਰਹੀ ਹੈ ਹਾਰ ਹਾਰ ਇਸ ਕਰਕੇ ਦੋਸਤੋ ਮੈਂ ਕੱਲ ਰਾਤ ਨੂੰ ਉਹਨਾਂ ਦਾ ਜਿਹੜਾ ਚੈਲੰਜ ਸੀ ਉਹ ਸੈਪਟ ਕੀਤਾ ਭਾਜੀ ਮੇਰੇ ਭਾਜੀ ਪਲੀਜ਼ ਮੇਰੀ ਗੱਲ ਮੰਨ ਲਓ ਮੈਂ ਬੋਲਦਾ ਫਿਰ ਹੁਣ ਕਿੱਥੇ ਜਾਣਾ ਹੋਰ ਕਿੱਥੇ ਲੈ ਜਾਣਾ ਮੈਂ ਜਿਹੜਾ ਚੈਲੰਜ ਹੈ ਉਹ ਸੈਪਟ ਕੀਤਾ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਮੈਂ 2 ਵਜੇ ਬਾਉ ਜਗੀਰਦੀਪਰਾਮ ਚੌਕ ਦੇ ਵਿੱਚ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਡੇ ਪਰਿਵਾਰ ਵਾਲੇ ਤੁਹਾਡੇ ਹਲਕੇ ਦੇ ਐਮਐਲਏ ਬਾਰੇ ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹੈ ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਆ ਸੀ ਤੁਸੀਂ ਨਹੀਂ ਆਏ ਇਹ ਤੋਂ ਪਤਾ ਲੱਗਦਾ ਹੈ ਕਿ ਅੱਜ ਮਾਫੀਆ ਦਾ ਜਿਹੜਾ ਰਾਜ ਹੈ ਪੰਜਾਬ ਚ ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਆ ਇਹ ਤੋਂ ਪਤਾ ਲੱਗ ਰਿਹਾ ਹੈ ਕਿ ਅੱਜ ਜਿਹੜੇ ਇਹਨਾਂ ਦੇ ਐਮਐਲਏ ਰੈਪ ਚਣ ਕਰ ਰਹੇ ਆ ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਿਹਾ ਹੈ ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰੀ ਮੇਰੀ ਪਾਰਟੀ ਇਮਾਨਦਾਰ ਹੈ ਤੇ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ ਇਹਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਤੁਹਾਡੇ ਨਾਲ ਉਹ ਕਮਾਈ ਜੋ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ ਇਹ ਮੈਂ ਨਹੀਂ ਕਹਿ ਰਿਹਾ ਇਹ ਰਮਨ ਅਰੋੜਾ ਐਮਐਲਏ ਸੈਂਟਰ ਕਹਿ ਰਿਹਾ ਇਹਦਾ ਜਵਾਬ ਦਿਓ ਤੁਸੀਂ ਨਹੀਂ ਪਹੁੰਚੇ ਮੈਂ মিডিਆ ਦੇ ਮਾਧਮ ਨਾਲ ਪੁੱਛਣਾ ਚਾਹਨਾ ਕਿ ਜਿਹੜੀ ਇਹ ਜਿਹੜੀਆਂ ਰਿਕਾਰਡਿੰਗ ਹੈ ਇਹ ਸਰਕੋਡਿੰਗ ਦੇ ਉੱਤੇ ਕੀ ਕਾਰਵਾਈ ਕਰੋਗੇ ਕੀ ਤੁਸੀਂ ਅੱਜ ਇਹਨਾਂ ਲੋਕਾਂ ਨੂੰ ਜਿਹੜੇ ਲੋਕ ਹਜ਼ਾਰਾਂ ਦੀ ਗਿਣਤੀ ਇੱਥੇ ਖੜੇ ਐ ਇਹਨਾਂ ਨੂੰ ਕੀ ਕਹਿਣਾ ਚਾਹਦੇ ਹੋ ਕਿ ਤੁਸੀਂ ਏਦਾਂ ਦੇ ਲੋਕਾਂ ਨੂੰ ਹੋਰ ਹੱਲਾਸ਼ੇਰੀ ਦੋਗੇ ਕਿ ਜਾਂ ਇਹਨਾਂ ਦੇ ਖਲਾਅ ਕਾਰਵਾਈ ਕਰੋਗੇ ਅੱਜ ਇਹ ਜਨਤਾ ਪੁੱਛਦੀ ਜਲੰਧਰ ਵਸਦੀ ਕਿ ਤੁਸੀਂ ਚੋਰਾਂ ਦੇ ਨਾਲ ਖੜੇ ਹੋ ਕਿ ਜਾਂ ਤੁਸੀਂ ਵੀ ਉਹਨਾਂ ਦੇ ਮੁਖੀਆ ਬਣ ਕੇ ਇਸ ਪੰਜਾਬ ਨੂੰ ਲੁੱਟ ਰਹੇ ਹੋ ਇਹ ਤੁਸੀਂ ਜਵਾਬ ਦਿਓ ਮੈਂ ਨਹੀਂ ਦੇ ਸਕਦਾ ਇਹ ਜਵਾਬ ਤੁਹਾਡੇ ਹੱਥ ਦੇ ਵਿੱਚ ਹੈ ਬਾਕੀ ਮੇਰੇ ਮੀਡੀਆ ਦੇ ਸਾਥੀਓ ਇਹ ਹੈ ਜੀ ਜਿਹੜੀ ਸਾਰੀਆਂ ਰਿਕਾਰਡਿੰਗ ਸਾਰੇ ਐਵੀਡੈਂਸ ਇਹ ਮੈਂ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚੇ ਚਲੋ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਇਸ ਡੱਬੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਜਿਹੜਾ ਗਿਫਟ ਹੈ ਇਹ ਮੈਂ ਉਹਨਾਂ ਤੱਕ ਪਹੁੰਚਾਵਾਂਗਾ ਅਗਰ ਉਹ ਨਹੀਂ ਆ ਸਕੇ ਮੈਂ ਇਸ ਦਿਨ ਦੀ ਵੀ ਇਸ ਦਿਨ ਦੀ ਵੀ ਛੋਟੀ ਲੈ ਕੇ ਜਾ ਰਿਹਾ ਹਾਂ ਮੈਂ ਚੱਲ ਕੇ ਜੀ ਦੇ ਨੂੰ ਤਿਆਰ ਹਾਂ ਮੁੱਖ ਮੰਤਰੀ ਦੱਸ ਦੇਵੇ ਕਿੱਥੇ ਆ ਕੇ ਦੇਣੀ ਹੈ ਮੈਂ ਫਿਰ ਵੀ ਜਾ ਕੇ ਦੇਣ ਨੂੰ ਤਿਆਰ ਹਾਂ ਔਰ ਇਸ ਤੋਂ ਇਲਾਵਾ ਇਹ ਜਿਹੜੀ ਕੱਲ ਰਾਤ ਨੂੰ ਵੀ ਮੈਂ ਪੈਨ ਡਰਾਈਵ ਦਿਖਾਈ ਸੀ ਫੋਟੋ ਦੇ ਮਾਧਮ ਦੇ ਨਾਲ ਇਹ ਪੈਨ ਡਰਾਈਵ ਮੈਂ ਪੈਕਿੰਗ ਕਰਕੇ ਅਗਰ ਕਿਉਂਕਿ ਪਹਿਲੇ ਵੀ ਕਈ ਰਿਕਾਰਡਿੰਗਾਂ ਆਈਆਂ ਕਈ ਇਸ ਪੰਜਾਬ ਦੇ ਹਜਤੀ ਜਿਹੜੇ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦਾ ਦਰਦ ਲੈ ਕੇ ਕਈ ਵਾਰ ਤੁਹਾਨੂੰ ਪਤਾ ਹੈ ਇਹਨਾਂ ਦੇ ਮਨਿਸਟਰ ਲਾਲਚੰਦ ਕਟਾਰੂ ਜੀ ਵੀ ਇਦਾਂ ਹੀ ਪੈਨ ਡਰਾਈਵ ਖਾਈ ਸੀ ਇਦਾਂ ਹੀ ਪੈਨ ਡਰਾਈਵ ਜਿਹੜਾ ਨਾਲ ਦੇ ਹਲਕੇ ਤੋਂ ਮਨਿਸਟਰ ਸਰਦਾਰ ਬਰਕਾਰ ਸਿੰਘ ਮੈਂ ਚਾਹਨਾ ਕਿ ਇਹ ਪਿੰਡ ਰਾਈ ਉਹਨਾਂ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਦੇ ਲੋਕਾਂ ਨੂੰ ਕਹਿਣਾ ਚਾਹਨਾ ਇਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹਨਾ ਕਿ ਇਸ ਜਿਹੜੀ ਪਿੰਡ ਰਾਈ ਦੀ ਜਾਂਚ ਵੱਡੇ ਤੋਂ ਵੱਡੇ ਅਧਿਕਾਰੀ ਕੋ ਕਰਾਈ ਜਾਵੇ ਮੈਨੂੰ ਇਸ ਗੱਲ ਦੀ ਗਰੰਟੀ ਇਸ ਗੱਲ ਦਾ ਵਿਸ਼ਵਾਸ ਅੱਜ ਪਾਰਟੀ ਦੇ ਮੇਰੇ ਸੀਨੀਅਰ ਲੋਕ ਦੇ ਕੇ ਜਾਣ ਕਿ ਜਿਹੜੀ ਇਹ ਪਿੰਡ ਰਾਈ ਵੇ ਇਹ ਲੀਗਲ ਤਰੀਕੇ ਨਾਲ ਕਿੱਦਾਂ ਕਾਰਵਾਈ ਕਰਨੀ ਹੈ ਕਿਉਂਕਿ ਅਗਰ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੇ ਮੇਰੇ ਪੰਜਾਬ ਨੂੰ ਰੈਂਦਾ ਖੈਂਦਾ ਲੁੱਟ ਕੇ ਲੈ ਜਾਣਗੇ ਦੋਸਤੋ ਅਗਰ ਮੈਂ ਕਿਸੇ ਗੱਲ ਤੋਂ ਮੁਕਰਾਂ ਮੈਂ ਕਿਸੇ ਗੱਲ ਤੋਂ ਅਗਰ ਮੈਂ ਜਿਹੜੇ ਐਵੀਡੈਂਸ ਨਹੀਂ ਦੇ ਸਕਿਆ ਜੇ ਮੇਰੇ ਵਿੱਚ ਕੋਈ ਕਮੀ ਹੋਈ ਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹਨਾ ਕਿ ਜਿੰਨੀ ਮਰਜ਼ੀ ਸਖਤ ਤੋਂ ਸਖਤ ਕਾਰਵਾਈ ਮੇਰੇ ਉੱਤੇ ਕਰ ਦਿਓ ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਬੈਠਾ ਮੈਂ ਤਿਆਰ ਹਾਂ ਪਰ ਜਨਤਕ ਕਰਨ ਦਾ ਕਿਹਨੋਂ ਦੇ ਨਹੀਂ ਸੀ ਜਨਤਕ ਦੇਣੀ ਕਿ ਤੁਸੀ ਸੀ ਨੂੰ ਲੋਕਾਂ ਦਾ ਜਿਹੜੀ ਆਵਾਜ਼ ਹੈ ਇਹ ਪਹੁੰਚੇਗੀ ਪਰ ਪਹਿਲਾ ਜਿਹੜਾ ਮੇਰਾ ਰਾਈਟ ਹੈ ਉਹ ਸੀ ਨੂੰ ਦੇਂਦਾ ਰਾਈਟ ਹੈ ਰਾਈਟ ਉਹਨੇ ਕੁਬਾ ਮੇਰੀ ਪਾਰਟੀ ਦੇ ਸੀਨੀਅਰ ਲੋਕ ਖੜੇ ਆ ਉਹ ਜੇ ਜੋ ਵੀ ਲੀਗਲ ਲੋਕ ਕਹਿਣਗੇ ਰਿੰਕੂ ਦੀ ਭਾਜੀ ਖੜੇ ਆ ਇਹ ਮੇਰੇ ਇਲੈਕਸ਼ਨ ਦੇ ਚਾਰਜ ਹੈ ਇਹ ਜੀ ਰਮਨ अरोड़ा ਜੀ ਉਹਨਾਂ ਦੇ ਪਰਿਵਾਰ ਬਾਰੇ ਕਹਿ ਰਿਹਾ ਕਿ ਕਿੱਦਾਂ ਮੈਂ ਬਦਲੀਆਂ ਕਰਾਨਾ ਜੋ ਕਹਿ ਰਿਹਾ ਉਹ ਸਾਰੇ ਐਵੀਡੈਂਸ ਮੈਂ ਮੁੱਖ ਮੰਤਰੀ ਤੱਕ ਪਹੁੰਚਾਉਂਗਾ ਇਹ ਮੈਨੂੰ ਰੇਕ ਦੀ ਪਤਾ ਇਹ ਲੀਗਲ ਜਾ ਕੇ ਦੱਸਣਗੇ ਉਹਨਾਂ ਤੂੰ ਉਹਨੇ ਤੂੰ ਦਾ ਮੈਨੂੰ ਤੋੜਨ ਦੇ ਲਈ ਜਿਹੜੇ ਲੋਕ ਕਹਿੰਦੇ ਆ ਕਿ ਮੇਰਾ ਲਾਟਰੀ ਦਾ ਕੰਮ ਹੈ ਮੇਰਾ ਮਾਫੀਆ ਦਾ ਕੰਮ ਹੈ ਮੈਨੂੰ ਇੱਕ ਚੁਣਿਆ ਹੋਇਆ ਐਮਐਲਏ ਚੁਣਿਆ ਹੋਇਆ ਵਿਧਾਇਕ 25 ਲੱਖ ਰੁਪਏ ਦੀ ਆਫਰ ਦੇ ਰਿਹਾ ਹੈ ਕਿ ਤੇਰੇ ਹਲਕੇ ਦਾ 25 ਲੱਖ ਰੁਪਿਆ ਤੇਰਾ ਹਿੱਸਾ ਜਿਹੜਾ ਏ ਉਹ ਇਸ ਮਹੀਨੇ ਮਰ ਗਿਆ ਤੂੰ ਧਰਨਾ ਕਿਉਂ ਲਗਾਇਆ ਇਹ ਰਮਨ अरोड़ा ਜੀ ਐਮਐਲਏ ਸਾਹਿਬ ਕਹਿ ਰਹੇ ਆ ਇਹ ਮੈਂ ਨਹੀਂ ਕਹਿ ਰਿਹਾ ਇਹ ਹੋਣ ਮੁੱਖ ਮੰਤਰੀ ਨਾਟਕਦਾਰ ਤੇ ਦੱਸੇ ਕਿ ਜੇ ਅਸਤੀਫਾ ਦੇਣਾ ਹੈ ਕਿ ਜਾਂ ਰਮਨ ਰੋਡ ਦੇ ਖਿਲਾਫ ਕਾਰਵਾਈ ਕਰਨੀ ਹੈ ਇਹ ਜਵਾਬ ਤੁਸੀਂ ਮੁੱਖ ਮੰਤਰੀ ਤੋਂ ਪੁੱਛੋ ਮੇਰੀ ਵਾਈਫ ਤੇ ਮੇਰੀ ਬੇਟੀ ਕਿੱਥੇ ਆਜੋ ਮੈਂ ਮੈਨੂੰ ਮੈਚ ਕਰਕੇ ਅੱਜ ਮੇਰੇ ਉੱਤੇ ਮੈਨੂੰ ਧਮਕੀਆਂ ਮੈਨੂੰ ਡਰਾਉਣ ਦੇ ਲਈ ਮੇਰੇ ਪਰਿਵਾਰ ਨੂੰ ਮਾਰਨ ਦੇ ਲਈ ਅੱਜ ਬਹੁਤ ਕੁਝ ਜਿਹੜੇ ਖੇਲ ਰਚੇ ਜਾ ਰਹੇ ਆ ਕੱਲ ਫੋਨ ਦਿਓ ਮੇਰਾ ਫੋਨ ਦਿਓ ਕੱਲ ਮੈਂ ਡੀਜੀਪੀ ਸਾਹਿਬ ਨੂੰ ਪਰਸੂ ਰਾਤ ਦਾ ਮੇਲ ਕੀਤੀ ਹੋਈ ਹੈ ਇਹ ਲੋਕ ਕਿ ਜਿਹੜੀ ਰਿਕਾਰਡਿੰਗ ਮੈਂ ਬਾਹਰ ਨਾ ਕਰ ਸਕਾਂ ਮੈਨੂੰ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ ਮੇਰੇ ਬੱਚਿਆਂ ਨੂੰ ਮਾਰਨ ਦੇ ਲਈ ਇਹ ਨੰਬਰ ਹੈ ਇਹ ਲੋਕ ਅੱਜ ਮੇਰਾ ਪਰਿਵਾਰ ਖਤਮ ਕਰਨਾ ਚਾਹੁੰਦੇ ਆ ਇਹ ਲੋਕ ਮੈਨੂੰ ਦੋ ਦਿਨ ਪਹਿਲੇ 2:20 ਮਿੰਟ ਦੇ ਉੱਤੇ ਪਾਕਿਸਤਾਨ ਦੇ ਨੰਬਰ ਤੋਂ ਪਲੱਸ 92 ਜਿਹਦੇ ਵਿੱਚ ਮੈਨੂੰ ਬਹੁਤ ਗਲਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ ਤੇਰਾ ਪੁੱਤ ਮਾਰ ਦਿਆਂਗੇ ਇਹਨਾਂ ਦੀ ਲਾਸ਼ ਨਹੀਂ ਲੱਭੇਗੀ ਜੇ ਤੂੰ ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਪਣਗੇ ਇਹ ਇਹ ਰਕ ਜਿਸ ਦਿਨ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ ਪੰਜ ਤਰੀਕ ਪੇਸ਼ ਹੋਵਾਂਗਾ ਅੱਜ ਇੱਕ ਕੱਲ ਦਾ ਨਾ ਹੋਰ ਪ੍ਰੋਮਿਸ ਕਰਨ ਜਾ ਰਿਹਾ ਤੁਹਾਡੇ ਵਿੱਚ ਮੈਂ ਵੀ ਇੱਕ ਇਨਸਾਨ ਹਾਂ ਮੈਂ ਵੀ ਇੱਕ ਬਾਪ ਦਾ ਮੈਂ ਵੀ ਇੱਕ ਬਾਪ ਆ ਮੇਰੀ ਵੀ ਧੀ ਹੈ ਮੇਰੇ ਉੱਤੇ ਇਹਨੇ ਗੰਦੇ ਗੰਦੇ ਸ਼ਬਦ ਕਹੇ ਜਾ ਰਿਹਾ ਕਿ ਮੇਰੀ ਜਿਹੜੀ ਧੀ ਹੈ ਕਿ ਮੈਂ ਕੱਲ ਨੂੰ ਕਿਸਨ ਕਰਦੀ ਜਾਣਾ ਇਹ ਲੋਕ ਮੈਨੂੰ ਚੋਰ ਸਮਝਦੇ ਆ ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ ਕੋਈ ਚੱਕਾ ਕਹਿ ਰਿਹਾ ਕੋਈ ਦਲਬਦਲੂ ਕਹਿ ਰਿਹਾ ਡਰ ਨਹੀਂ ਹੈ ਮੈਨੂੰ ਕੋਈ ਡਰ ਨਹੀਂ ਹੈ ਡਰਿਆ ਮੈਨੂੰ ਮੇਰੀ ਧੀਰਾ ਡਰਿਆ ਮੈਨੂੰ ਮੇਰੇ ਮੈਂ ਮੈਂ ਆਪਣੀ ਧੀਰਸ ਕਰਕੇ ਲੈ ਕੇ ਆਇਆ ਮੈਂ ਅੱਜ ਉਹ ਸੱਚੇ ਬਾਦਸ਼ਾਹ ਦੇ ਗਿਰਦਾਸ ਕਰਨ ਜਾ ਰਿਹਾ ਆਪਣੀ ਧੀਰ ਦੇ ਨਾਲ ਕਿ ਜੇ ਮੈਂ ਖਦੀ ਕਿਸੇ ਗਲਤ ਕੰਮ ਦੀ ਕਮਾਈ ਕਾਦੀ ਹੋਵੇ ਕਦੀ ਮੈਂ ਕਿਸੇ ਗਲਤ ਕੰਮ ਕਰਨ ਲਈ ਕਿਸੇ ਨੂੰ ਸ਼ੈਂਟਰ ਦਿੱਤੋ ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ ਮੇਰਾ ਕੱਕਣਾ ਰਵੇ ਮੇਰਾ ਕੱਕਣਾ ਰਵੇ ਜਿਹੜੇ ਲੋਕ ਅੱਜ ਮੇਰੀ ਪੀ ਨੂੰ ਮੇਰੇ ਬੱਚਿਆਂ ਨੂੰ ਬੰਡ ਰਿਹਾ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਰਾਜ ਕਰਦਾ ਕੀ ਇਹ ਫੈਸਲਾ ਤੇਰੀ ਦਲੇ ਦੇ ਵਿੱਚ ਹੈ ਤੇ ਉਹਨਾਂ ਦਾ ਵੀ ਕੱਕਣਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਿਹਾ ਮੇਰੇ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਰਿਹਾ ਕਿਉਂਕਿ ਇਸ ਕਰਕੇ ਮੈਂ ਤੋਂ ਦੂਏ ਗੱਲ ਕਹੀ ਹੈ ਕਿ ਮਾਨ ਸਾਹਿਬ ਤੁਸੀਂ ਵੀ ਅਜ ਇੱਕ 3 ਮਹੀਨੇ ਦੀ ਦੇ ਬਾਪ ਹੋ ਤੁਹਾਡੀ ਧੀ ਵੀ ਕੱਲ ਨੂੰ ਵੱਡੀ ਹੋਏਗੀ ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ ਪੰਜਾਬ ਦੇ ਲੋਕਾਂ ਦਾ ਖੜਾ ਨਹੀਂ ਹੋ ਪਾਇਆ ਪੰਜਾਬ ਦੇ ਚੋਰਾ ਦੇ ਹੱਕ ਦੇ ਵਿੱਚ ਸਰਕਾਰ ਚਲਾਈ ਏ ਤੁਸੀਂ ਫੈਸਲਾ ਕਰੋਗੇ ਕਿ ਅੱਜ ਇਕ ਤੀਰ ਦਾ ਬਾਪ ਤੁਹਾਡੇ ਕੋਲ ਚੋਲੀ ਹਟ ਕੇ ਖੜਾ ਹੈ ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮ ਐਲ ਏ ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦੇਓ ਤੇ ਇਸ ਪੰਜਾਬ ਨੂੰ ਇਨਸਾਫ ਦੇ ਦਿਓ ਤੇਰੀ ਮੈਂ ਅਪੀਲ ਕਰਨ ਦੇ ਲਈ ਆਇਆ ਕਿ ਇਹ ਤੁਸੀਂ ਲੋਕ ਅੱਜ ਮੇਰੇ ਜਿਹੜੇ ਲੋਕ ਜਲੰਧਰ ਵੈਸਤੇ ਆ ਉਹ ਬਹੁਤ ਦੁਖੀ ਆ ਕਿਸੇ ਦੇ ਪਰਚੇ ਦੀ ਧਮਕੀ ਕਿਸੇ ਦੀ ਫੈਕਟਰੀ ਬੰਦ ਕਰਾਉਣ ਦੀ ਧਮਕੀ ਕਿਸੇ ਨੂੰ ਗੁੱਡੇ ਲੋਕੋ ਕੋ ਤਾਂ ਕੀ ਅਜਬ ਬਦਮਾਸ਼ਾਂ ਦਾ ਜਿਹੜਾ ਬੋਲ ਵਾਲਾ ਉਹ ਵੇਸਤੇ ਵਿੱਚ ਚੱਲ ਰਿਹਾ ਅਜਬ ਬਦਮਾਸ਼ ਇੱਥੇ ਜਲਸੇ ਕਰਾ ਰਹੇ ਆ ਇੱਥੇ ਬਦਮਾਸ਼ ਪੁਲਿਸ ਉਹਨਾਂ ਨੂੰ ਜਾ ਕੇ ਪਰਨੇ ਪਵਾ ਰਹੀ ਹੈ ਇਦਾਂ ਦੇ ਹਾਲਾਤ ਮੈਂ ਕਦੀ ਨਹੀਂ ਦੇਖੇ ਸੀ ਇਹ ਬੱਚੋ ਮੈਂ ਤੁਹਾਡਾ ਬੱਚਾ ਇਹ ਜਿਹੜੇ ਛੋਟੇ ਬੱਚੇ ਖੜੇ ਆ ਇਹਨਾਂ ਦੇ ਖਾਤੀਰ ਇਹ ਫੈਸਲਾ ਕਰਿਓ ਸੱਚੋ ਝੂਠ ਜਿਹੜੀ ਲੜਾਈ ਹੈ ਔਰ ਇਹ ਉੱਤੇ ਤੁਸੀਂ ਮੋਰ ਲਗਾਣੀ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਹਲਕੇ ਨੂੰ ਬਰਬਾਦ ਕਰ ਰਹੇ ਆ ਤੇ ਮੈਨੂੰ ਵੋਟ ਨਾ ਪਾਈਓ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਡਾਕੂ ਜਿਹੜੇ ਚੋਰ ਅੱਜ ਮੇਰੇ ਹਲਕੇ ਨੂੰ ਲੁੱਟ ਰਹੇ ਆ ਤੇ ਇਹਨਾਂ ਨੂੰ 10 ਤਰੀਕ ਸਵਛਾ ਦਿਓ ਤੇ ਉਹਦੇ ਤੋਂ ਬਾਅਦ ਇਹ ਮੇਰੀ ਪਾਰਟੀ ਖੜੀ ਹੈ ਇਹ ਮੇਰੇ ਲੋਕ ਖੜੇ ਹੈ ਇਹ ਤੁਹਾਨੂੰ ਸਾਫ ਦਿਵਾਣਗੇ ਇਸ ਗੱਲ ਦੀ ਗਰੰਟੀ ਹੈ ਇਸ ਗੱਲ ਦਾ ਮੈਂ ਵਿਸ਼ਵਾਸ ਦਿੰਦਾ ਤੁਹਾਡਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਬਹੁਤ-ਬਹੁਤ ਸ਼ੁਕਰੀਆ ਕਰਦਾ ਜੇ ਕੋਈ ਗਲਤੀ ਕੋਈ ਬੋਲ ਟੱਕ ਹੋ ਗਈ ਹੋ ਗਈ ਮੈਨੂੰ ਮਾਫ ਕਰਿਓ 6 ਮਿੰਟਾਂ ਦੇ ਵਿੱਚ शीतल <laughs> राज